ਪਿੱਛੇ ਨਾ ਲੱਗਣ, ਉਹ ਸੱਚਾਈ ਨੂੰ ਜਾਣਨ। ਦਲਿਤਾਂ ਦਾ ਸਿੱਖੀ ਦੇ ਅੰਦਰ ਯੋਗਦਾਨ, ਮੈਂ ਦੋ ਤਿੰਨ ਗੱਲਾਂ ਦੱਸ ਕੇ ਅੱਗੇ ਵਧਣਾ ਚਾਹੂੰਗਾ। ਜਦੋਂ ਚਾਹੀਦੀ ਹੈ ਕਿ ਦਿੱਲੀ ਤੋਂ ਗੁਰੂ ਤੇਗ ਬਹਾਦਰ ਦਾ ਸੀਸ ਲਿਆਉਣ ਵਾਲਾ ਸ਼ਹੀਦ ਬਾਬਾ ਜੀਵਨ ਸਿੰਘ ਇੱਕ ਦਲਿਤ ਮਾਂ ਦੀ ਕੁੱਖ ਤੋਂ ਪੈਦਾ ਹੋਇਆ ਸੀ, ਇੱਕ ਦਲਿਤ ਸੂਰਮਾ ਸੀ। ਔਰ ਚਮਕੌਰ ਦੀ ਗੜ੍ਹੀ, ਜਦੋਂ ਗੁਰੂ ਗੋਬਿੰਦ ਸਿੰਘ ਨੂੰ ਘੇਰਾ ਪਿਆ ਤੇ ਉੱਥੋਂ ਗੁਰੂ ਨੂੰ ਕੱਢ ਕੇ ਸੁਰੱਖਿਅਤ ਭੇਜਣ ਵਾਲਾ ਔਰ ਗੁਰੂ ਦੀ ਜਗ੍ਹਾ ਤੇ ਖੜੇ ਹੋ ਕੇ ਆਪਣਾ ਸਿਰ ਕਟਾਉਣ ਵਾਲਾ ਸ਼ਹੀਦ ਬਾਬਾ ਸੰਗਤ ਸਿੰਘ ਦਲਿਤ ਮਾਂ ਦੀ ਕੁੱਖ ਤੋਂ ਪੈਦਾ ਹੋਇਆ ਸੀ, ਇੱਕ ਦਲਿਤ ਯੋਧਾ ਸੀ। ਹੈਲਥ ਕ੍ਰਾਂਤੀ, ਇਹ ਕਹਿੰਦੇ ਸੀ ਅਸੀਂ ਸਿਹਤ ਦੀ ਕ੍ਰਾਂਤੀ ਕਰ ਦਿੱਤੀ। ਮੁੱਖ ਮੰਤਰੀ ਬਿਮਾਰ ਹੋਇਆ, ਪ੍ਰਾਈਵੇਟ ਹਸਪਤਾਲ 'ਚ ਦਾਖਲ ਹੋਇਆ ਮੋਹਾਲੀ। ਰਾਜ ਸਭਾ ਦੇ ਮੈਂਬਰ ਦੀਆਂ ਅੱਖਾਂ ਦੁਖਣ ਲੱਗੀਆਂ, ਲੰਡਨ ਇਲਾਜ ਕਰਾਉਣ ਗਿਆ। ਕਿਹੜੀ ਸਿਹਤ ਕ੍ਰਾਂਤੀ ਹੈ? ਤੁਹਾਡਾ ਆਪਣੀਆਂ ਸਿਹਤ ਸੇਵਾਵਾਂ 'ਚ ਖੁਦ ਹੀ ਵਿਸ਼ਵਾਸ ਨਹੀਂ। ਅਸੀਂ ਬਹੁਜਨ ਸਮਾਜ ਪਾਰਟੀ ਨੇ ਪੰਜਾਬ ਸੰਭਾਲੋ ਮੁਹਿੰਮ 'ਚ ਕਿਹਾ ਕਿ ਸੰਗਤ ਬੀਐਸਪੀ ਦੀ ਪੰਜਾਬ ਸੰਭਾਲੋ ਮੁਹਿੰਮ ਨੂੰ ਅਸ਼ੀਰਵਾਦ ਦਿਓ, 100% ਟੀਚਰ ਦੇਵਾਂਗੇ ਸਰਕਾਰੀ ਸਕੂਲ ਤੋਂ ਪੜ੍ਹ ਕੇ ਅਧਿਕਾਰੀ ਬਣ ਸਕੇ। ਇਹ ਨੀਤੀ ਬੀਐਸਪੀ ਪੰਜਾਬ ਸੰਭਾਲੋ ਰੈਲੀ ਰਾਹੀਂ ਪੰਜਾਬ ਸੰਭਾਲ ਕੇ ਲਾਗੂ ਕਰਨਾ ਚਾਹੁੰਦੀ। ਔਰ ਇਸੇ ਤਰ੍ਹਾਂ ਅਸੀਂ ਸਿਹਤ ਕ੍ਰਾਂਤੀ ਦੇ ਫੀਲਡ ਵਿੱਚ ਕਰਨਾ ਚਾਹੁੰਦੇ ਔਰ ਇਸੇ ਤਰ੍ਹਾਂ ਅਸੀਂ ਪੰਜਾਬ ਅਮਨ ਔਰ ਸ਼ਾਂਤੀ ਦੇ ਫੀਲਡ 'ਚ ਕਰਨਾ ਚਾਹੁੰਦੇ। ਅੱਜ ਤਾਂ ਕੋਈ ਹੈ ਹੀ ਨਹੀਂ, ਕੋਈ ਜਿਹਨੂੰ ਮਰਜ਼ੀ ਜਿੱਥੇ ਮਰਜ਼ੀ ਲੁੱਟਾਂ ਖੋਹਾਂ ਚੱਲ ਰਹੀ, ਲਾਅ ਐਂਡ ਆਰਡਰ ਪੂਰੀ ਤਰ੍ਹਾਂ ਖਤਮ। ਔਰ ਕਰਜ਼ਾ ਪੰਜਾਬ ਸੇ ਮੇਰੇ ਕੋਲ, ਤੁਹਾਡੇ ਕੋਲ ਵੀ ਹੋਊਗੀ, ਅੱਜ ਕੱਲ੍ਹ ਸੋਸ਼ਲ ਮੀਡੀਆ ਹੈ, ਸਾਰੀਆਂ ਚੀਜ਼ਾਂ ਸਾਰਿਆਂ ਕੋਲ। ਅਸੀਂ ਹਜ਼ਾਰ ਹਜ਼ਾਰ ਵੀ ਦੇਵਾਂਗੇ ਔਰ ਜਿਹੜਾ ਪੰਜਾਬ ਸਿਰ ਚੜ੍ਹਿਆ ਪਹਿਲਾ ਕਰਜ਼ਾ, ਉਹ ਸਾਰਾ ਹੀ ਕਰਜ਼ਾ ਉਤਾਰ ਦਿਆਂਗੇ। 2,99,000 ਕਰੋੜ ਦਾ ਕਰਜ਼ਾ ਕਾਂਗਰਸ, ਬੀਜੇਪੀ, ਅਕਾਲੀ, ਇਹ ਤਿੰਨੇ ਦਲਾਂ ਦੀਆਂ ਸਰਕਾਰਾਂ ਨੇ ਆਮ ਪਾਰਟੀ ਨੂੰ ਦਾਜ ਵਿੱਚ ਦਿੱਤਾ 2,89,000 ਕਰੋੜ। ਇਹ 2,89,000 ਕਰੋੜ ਦਾ ਕਰਜ਼ਾ ਲਾਹੁਣ ਦੀ ਜ਼ਿੰਮੇਵਾਰੀ ਇਹਨੇ ਚੁੱਕੀ ਸੀ। ਹੁਣ 3 ਸਾਲਾਂ 'ਚ 95,000 ਕਰੋੜ ਹੋਰ ਲੈ ਲਿਆ ਤੇ 2 ਲੱਖ 99 ਲੈ ਕੇ ਕਿਉਂ ਘੁੰਮ ਰਹੇ? ਕਾਂਗਰਸ ਦੇ ਵੀ ਭਾਈ, ਮੀਡੀਆ ਵਾਲੇ ਬਾਅਦ 'ਚ ਕਰਿਓ, ਪਹਿਲਾਂ ਇੱਧਰ ਪ੍ਰੋਗਰਾਮ ਸਾਡਾ ਚੱਲਦਾ। ਥੋੜਾ ਪੰਡਾਲ ਵੀ ਵੱਡਾ ਕਰ ਲਓ। ਅੰਦੋਲਨ ਇਹ ਵੱਡਾ ਹੋਣਾ ਹੈ। ਇਹ ਡਾਕਟਰ ਅੰਬੇਡਕਰ ਦੇ ਅਪਮਾਨ ਦਾ ਘਟਨਾਕ੍ਰਮ।